ਸਤਿ ਸ੍ਰੀ ਅਕਾਲ ਜੀ ਆਪ ਸਾਰਿਆਂ ਨੂੰ। ਦੋਸਤੋ, ਇੱਕ ਵਾਰੀ ਜੰਗਲ ਦੇ ਵਿੱਚ ਇੱਕ ਬਹੁਤ ਵੱਡਾ ਦਰਖਤ ਹੁੰਦਾ ਤੇ ਉਸ ਦਰਖਤ ਦੇ ਉੱਤੇ ਹੰਸਾਂ ਦਾ ਇੱਕ ਗਰੁੱਪ ਰਹਿੰਦਾ ਹੁੰਦਾ, ਇੱਕ ਟੋਲਾ ਰਹਿੰਦਾ ਹੁੰਦਾ। ਉਹਨਾਂ ਦੇ ਵਿੱਚ ਇੱਕ ਹੰਸ ਦੀ ਉਮਰ ਕਾਫੀ ਜ਼ਿਆਦਾ ਹੁੰਦੀ ਆ ਤੇ ਉਸ ਬੁੱਢੇ ਹੰਸ ਦਾ ਬਾਕੀ ਸਾਰੇ ਜਿੰਨੇ ਵੀ ਹੰਸ ਹੁੰਦੇ ਆ, ਉਹ ਸਾਰੇ ਸਤਿਕਾਰ ਕਰਦੇ ਆ, ਆਦਰ ਮਾਣ ਕਰਦੇ ਆ। ਤੇ ਉਸ ਬੁੱਢੇ ਹੰਸ ਦੀ ਉਮਰ ਜ਼ਿਆਦਾ ਹੋਣ ਕਰਕੇ ਉਸ ਨੂੰ ਤਜਰਬਾ ਬਹੁਤ ਹੁੰਦਾ, ਉਹਦੀ ਸੋਚ ਬੜੀ ਵੱਡੀ ਹੁੰਦੀ ਆ, ਬੜਾ ਦੂਰ ਦੀ ਸੋਚਦਾ ਉਹ। ਫਿਰ ਉਸੇ ਦਰਖਤ ਦੇ ਥੱਲੜੇ ਪਾਸਿਓਂ ਇੱਕ ਛੋਟੀ ਜਿਹੀ ਕੋਈ ਵੇਲ ਲਿਪਟਾ ਮਾਰ ਕੇ ਉੱਪਰ ਨੂੰ ਚੜ੍ਹਦੀ ਆਉਂਦੀ ਆ। ਉਸ ਵੇਲ ਦੇ ਉੱਤੇ ਉਸ ਬੁੱਢੇ ਹੰਸ ਦੀ ਨਿਗਾਹ ਪੈ ਜਾਂਦੀ ਆ। ਉਸ ਵੇਲ ਨੂੰ ਦੇਖ ਕੇ ਉਹ ਬੁੱਢਾ ਹੰਸ ਬਾਕੀ ਦੇ ਹੰਸਾਂ ਨੂੰ ਕਹਿੰਦਾ ਕਿ ਤੁਸੀਂ ਉਸ ਵੇਲ ਨੂੰ ਇੱਥੇ ਹੀ ਤੋੜ ਕੇ ਸਿੱਟ ਦਿਓ, ਨਹੀਂ ਤਾਂ ਇਹ ਆਪਣੇ ਸਾਰਿਆਂ ਦੇ ਵਿਨਾਸ਼ ਦਾ ਕਾਰਨ ਬਣੂਗੀ। ਬੁੱਢੇ ਹੰਸ ਦੀ ਇਹ ਗੱਲ ਸੁਣ ਕੇ ਬਾਕੀ ਹੰਸਾਂ ਦੇ ਵਿੱਚੋਂ ਇੱਕ ਹੰਸ ਬੋਲਿਆ, ਕਹਿੰਦਾ, ਬਾਬਾ, ਇਹ ਛੋਟੀ ਜਿਹੀ ਵੇਲ ਆਪਣਾ ਕੀ ਵਿਗਾੜ ਲੂਗੀ, ਤੂੰ ਐਵੇਂ ਟੈਨਸ਼ਨ ਨਾ ਲਿਆ ਕਰ, ਹੁਣ ਅਸੀਂ ਵੀ ਜਵਾਨ ਹੋ ਗਏ ਹਾਂ। ਤਾਂ ਅੱਗਿਓਂ ਉਹ ਬੁੱਢਾ ਹੰਸ ਬੋਲਦਾ, ਕਹਿੰਦਾ, ਇਹ ਛੋਟੀ ਜਿਹੀ ਵੇਲ ਨਹੀਂ, ਆਉਣ ਵਾਲੇ ਸਮੇਂ ਦੇ ਵਿੱਚ ਇਹਦੀਆਂ ਟਾਹਣੀਆਂ ਮੋਟੀਆਂ-ਮੋਟੀਆਂ ਹੋ ਜਾਣੀਆਂ ਤੇ ਆਪਣੇ ਇਸ ਘਰ ਨੂੰ, ਮਤਲਬ ਇਸ ਦਰਖਤ ਨੂੰ ਉਹਨੇ ਸਾਰੀ ਨੇ ਲਿਪਟ ਕੇ ਕਵਰ ਕਰ ਲੈਣਾ ਤੇ ਫਿਰ ਇਹੀ ਵੇਲ ਇੱਕ ਪੌੜੀ ਦਾ ਕੰਮ ਕਰੂਗੀ ਕਿਸੇ ਸ਼ਿਕਾਰੀ ਦੇ ਲਈ। ਇਹ ਸੁਣ ਕੇ ਇੱਕ ਹੋਰ ਹੰਸ ਬੋਲਿਆ, ਉਹ ਕਹਿੰਦਾ, ਬਾਬਾ, ਐਵੇਂ ਨਾ ਟੈਨਸ਼ਨ ਲਿਆ ਕਰ, ਤੂੰ ਨਾ ਹੁਣ ਸਾਡੇ ਤੇ ਰੋਹ ਪਾਉਣ ਦੇ ਲਈ ਮਨਘੜਤ ਕਹਾਣੀਆਂ ਬਣਾ ਬਣਾ ਨਾ ਛੱਡਿਆ ਕਰ। ਅਸੀਂ ਹੁਣ ਵੱਡੇ ਹੋ ਗਏ, ਸਾਨੂੰ ਵੀ ਪਤਾ ਕੀ ਹੁੰਦਾ, ਕੀ ਮਾੜਾ, ਕੀ ਚੰਗਾ। ਉਹ ਬੁੱਢਾ ਹੰਸ ਤਰਸ ਦੀਆਂ ਜਿਹੀਆਂ ਅੱਖਾਂ ਨਾਲ ਉਹਨਾਂ ਨੂੰ ਦੇਖਦਾ ਚੁੱਪ ਕਰ ਜਾਂਦਾ। ਤੇ ਫਿਰ ਅੱਗੇ ਕੁਝ ਸਮਾਂ ਬੀਤਦਾ, ਉਹ ਛੋਟੀ ਜਿਹੀ ਵੇਲ ਸੱਚਮੁੱਚ ਬਹੁਤ ਵੱਡੀ ਹੋ ਜਾਂਦੀ ਹੈ ਤੇ ਉਹ ਐਡੇ ਵੱਡੇ ਦਰਖਤ ਨੂੰ ਚਾਰੇ ਪਾਸਿਓਂ ਆਪਣੇ 'ਚ ਘੇਰ ਲੈਂਦੀ ਆ, ਲਿਪਟ ਜਾਂਦੀ ਆ ਉਹਦੇ ਚਾਰੇ ਪਾਸੇ। ਇਹ ਦੇਖ ਕੇ ਸਾਰੇ ਹੰਸ ਇੱਕ ਦੂਜੇ ਨੂੰ ਕੋਸਣ ਲੱਗ ਜਾਂਦੇ ਆ ਵੀ ਆਪਾਂ ਬਾਬੇ ਦੀ ਗੱਲ ਮੰਨੀ ਨਹੀਂ, ਆਪਾਂ ਗਲਤੀ ਕਰ ਲਈ। ਇੱਕ ਦੂਜੇ ਦੇ ਨਾਲ ਉਹ ਇਸ ਤਰ੍ਹਾਂ ਦੀ ਘੁਸਰ ਮੁਸਰ ਜਿਹੀ ਕਰੀ ਜਾਂਦੇ ਆ। ਪਰ ਬੁੱਢਾ ਹੰਸ ਉਹਨਾਂ ਦੇ ਵਿੱਚੇ ਬੈਠਾ ਉਹਨਾਂ ਨੂੰ ਦੇਖ ਰਿਹਾ ਹੁੰਦਾ, ਵੇਲ ਨੂੰ ਵੀ ਦੇਖ ਰਿਹਾ ਹੁੰਦਾ, ਪਰ ਉਹ ਹੁਣ ਬੋਲਦਾ ਕੁਛ ਨਹੀਂ। ਅਗਲੀ ਸਵੇਰ ਜਦੋਂ ਸਾਰੇ ਹੰਸ ਉੱਡ ਕੇ ਕੋਈ ਖਾਣ ਪੀਣ ਦੇ ਲਈ ਲੱਭਣ ਜਾਂਦੇ ਨੇ ਤਾਂ ਮਗਰੋਂ ਇੱਕ ਸ਼ਿਕਾਰੀ ਆਉਂਦਾ, ਉਸ ਵੇਲ ਨੂੰ ਫੜ ਕੇ ਉਹ ਦਰਖਤ ਦੇ ਉੱਪਰ ਚੜ੍ਹ ਜਾਂਦਾ ਤੇ ਸਾਰੇ ਕਿਤੇ ਜਾਲ ਵਿਛਾ ਦਿੰਦਾ। ਸ਼ਾਮ ਨੂੰ ਸਾਰੇ ਹੰਸ ਵਾਪਸ ਆਉਂਦੇ ਆ, ਜਿਉਂ ਹੀ ਉਹ ਆਪਦੇ ਉਸ ਵੱਡੇ ਦਰਖਤ ਦੇ ਉੱਤੇ ਬਹਿੰਦੇ ਆ ਤਾਂ ਜਾਲ ਦੇ ਵਿੱਚ ਫਸ ਜਾਂਦੇ ਆ। ਹੰਸਾਂ ਦਾ ਸਾਰੇ ਦਾ ਸਾਰਾ ਗਰੁੱਪ ਹੀ ਡਰ ਜਾਂਦਾ, ਸਹਿਮ ਜਾਂਦਾ ਤੇ ਉਹਨਾਂ ਵਿੱਚੋਂ ਉਸੇ ਹੰਸ ਨੇ ਜਿਸ ਨੇ ਉਸ ਦਿਨ ਬੁੱਢੇ ਹੰਸ ਦੀ ਬੇਇੱਜ਼ਤੀ ਕੀਤੀ ਸੀ, ਉਹੀ ਉਹਦੇ ਅੱਗੇ ਰੋਣ ਲੱਗ ਜਾਂਦਾ। ਕਹਿੰਦਾ, ਬਾਬਾ, ਮਾਫ ਕਰ ਦੇ, ਅੱਗੇ ਤੋਂ ਅਸੀਂ ਤੂੰ ਜੋ ਕਹੇਗਾ ਉਹੀ ਮੰਨਾਂਗੇ। ਤੂੰ ਸਹੀ ਸੀ, ਅਸੀਂ ਗਲਤ ਸੀ। ਜੇ ਉਸ ਦਿਨ ਅਸੀਂ ਤੇਰੀ ਗੱਲ ਮੰਨੀ ਹੁੰਦੀ ਤਾਂ ਅੱਜ ਅਸੀਂ ਆਹ ਮੁਸੀਬਤ ਦੇ ਵਿੱਚ ਨਾ ਫਸਦੇ। ਤੇਰੇ ਮੂਹਰੇ ਹੱਥ ਜੋੜਦੇ ਆਂ, ਸਾਨੂੰ ਇਸ ਮੁਸੀਬਤ ਦੇ ਵਿੱਚੋਂ ਕੱਢ ਲਾ। ਹੁਣ ਤੂੰ ਹੀ ਆ ਜੋ ਸਾਨੂੰ ਇਸ ਮੁਸੀਬਤ ਦੇ ਵਿੱਚੋਂ ਕੱਢ ਸਕਦਾ। ਇਹਦੇ ਨਾਲ ਨਾਲ ਹੀ ਸਾਰੇ ਹੰਸ ਹੀ ਉਸ ਬੁੱਢੇ ਹੰਸ ਤੋਂ ਮਾਫੀਆਂ ਮੰਗਣ ਲੱਗ ਜਾਂਦੇ ਨੇ। ਇਹ ਸਾਰਾ ਕੁਝ ਦੇਖ ਕੇ ਉਸ ਬੁੱਢੇ ਹੰਸ ਦਾ ਗੁੱਸਾ ਥੋੜ੍ਹਾ ਠੰਡਾ ਹੋ ਜਾਂਦਾ। ਉਹ ਕਹਿੰਦਾ, ਚਲੋ ਠੀਕ ਆ, ਮੈਂ ਤੁਹਾਨੂੰ ਇਸ ਮੁਸੀਬਤ ਦੇ ਵਿੱਚੋਂ ਕੱਢ ਲੈਨਾ, ਪਰ ਮੇਰੀ ਗੱਲ ਨੂੰ ਤੁਸੀਂ ਧਿਆਨ ਨਾਲ ਸੁਣੋ।
ਹੁਣ ਉਹ ਸ਼ਿਕਾਰੀ ਸਵੇਰੇ ਆਊਗਾ। ਜਦੋਂ ਉਹ ਸ਼ਿਕਾਰੀ ਆਵੇ ਤਾਂ ਆਪਾਂ ਇਸ ਤਰ੍ਹਾਂ ਪੈ ਜਾਣਾ ਜਿਵੇਂ ਆਪਾਂ ਮਰੇ ਪਏ ਹੁੰਨੇ ਆ। ਆਪਾਂ ਨੂੰ ਮਰਿਆ ਪਿਆ ਦੇਖ ਕੇ ਉਹ ਸ਼ਿਕਾਰੀ ਇੱਕ ਇੱਕ ਕਰਕੇ ਆਪਾਂ ਨੂੰ ਥੱਲੇ ਸਿੱਟੂਗਾ ਤੇ ਆਪਾਂ ਉਵੇਂ ਹੀ ਦਿਖਾਵਾ ਕਰਦੇ ਰਹਿਣਾ ਵੀ ਅਸੀਂ ਮਰੇ ਹੋਏ ਆ, ਉਨਾ ਚਿਰ ਜਿੰਨਾ ਚਿਰ ਅਖੀਰਲਾ ਹੰਸ ਵੀ ਤਾਹਾਂ ਤੋਂ ਥੱਲੇ ਨਹੀਂ ਸਿੱਟ ਦਿੰਦਾ। ਤੇ ਜਿਵੇਂ ਹੀ ਉਹ ਅਖੀਰਲਾ ਹੰਸ ਵੀ ਥੱਲੇ ਸਿੱਟੂਗਾ, ਮੈਂ ਇੱਕ ਛੀਟੀ ਮਾਰਾਂਗਾ, ਤੁਹਾਨੂੰ ਇਸ਼ਾਰਾ ਕਰਾਂਗਾ, ਉਸੇ ਵਕਤ ਇੱਕੋ ਦਮ ਆਪਾਂ ਸਾਰਿਆਂ ਨੇ ਇੱਥੋਂ ਉੱਡ ਜਾਣਾ ਤੇ ਆਪਣੀ ਜਾਨ ਬਚ ਜਾਣੀ ਹੈ। ਤੇ ਫਿਰ ਅੱਗੇ ਉਹੀ ਹੁੰਦਾ ਜੀ, ਸ਼ਿਕਾਰੀ ਸਵੇਰੇ ਆਉਂਦਾ, ਦੇਖਦਾ, ਦੇਖ ਕੇ ਬੜਾ ਖੁਸ਼ ਹੁੰਦਾ, ਪਰ ਜਦੋਂ ਨਜ਼ਦੀਕ ਜਾ ਕੇ ਦੇਖਦਾ ਤਾਂ ਸਾਰੇ ਹੰਸ ਮਰੇ ਹੋਏ ਹੋਣ ਦੀ ਐਕਟਿੰਗ ਕਰ ਰਹੇ ਹੁੰਦੇ ਆ। ਸ਼ਿਕਾਰੀ ਨੂੰ ਕੁਝ ਪਤਾ ਨਹੀਂ ਲੱਗਦਾ, ਉਹ ਇੱਕ ਇੱਕ ਕਰਕੇ ਥੱਲੇ ਸਿੱਟਦਾ ਜਾਂਦਾ। ਜਿਵੇਂ ਹੀ ਸਾਰੇ ਹੰਸ ਥੱਲੇ ਆ ਜਾਂਦੇ ਆ ਤੇ ਉਹ ਬੁੱਢਾ ਹੰਸ ਸੀਟੀ ਮਾਰਦਾ, ਇਸ਼ਾਰਾ ਕਰਦਾ ਤੇ ਸਾਰੇ ਇੱਕਦਮ ਕਰਕੇ ਉੱਡ ਜਾਂਦੇ ਆ ਤੇ ਸਾਰਿਆਂ ਦੀ ਜਾਨ ਬਚ ਜਾਂਦੀ ਆ। ਉਸ ਬੁੱਢੇ ਹੰਸ ਨੇ ਆਪਣੀ ਸਿਆਣਪ ਦੇ ਨਾਲ ਇੱਕ ਵਾਰ ਫੇਰ ਸਾਰਿਆਂ ਦੀ ਜਾਨ ਬਚਾ ਲਈ ਸੀ। ਦੋਸਤੋ, ਕਹਾਣੀ ਤਾਂ ਇੱਥੇ ਖਤਮ ਹੋ ਜਾਂਦੀ ਆ, ਪਰ ਜਿਹੜੀ ਇਹ ਤੋਂ ਸਿੱਖਿਆ ਮਿਲਦੀ ਹੈ ਨਾ, ਉਹ ਬੜੀ ਕੀਮਤੀ ਆ। ਅੱਜ ਕੱਲ੍ਹ ਦੇ ਜਵਾਕਾਂ ਨੂੰ, ਨਵੀਂ ਪਨੀਰੀ ਨੂੰ ਤਾਂ ਬਾਹਲੀ ਚੁੱਭਦੀ ਆ, ਤੇ ਜੇ ਦੇਖਿਆ ਜਾਵੇ ਉਹਨਾਂ ਲਈ ਉਨੀ ਹੀ ਚੰਗੀ ਆ। ਮਤਲਬ ਵੀ ਜਿਹੜੇ ਸਿਆਣੇ ਹੁੰਦੇ ਆ ਨਾ, ਜਿਹੜੇ ਘਰ 'ਚ ਵੱਡੇ ਹੁੰਦੇ ਨੇ, ਮਾਂ-ਬਾਪ ਹੁੰਦੇ ਨੇ, ਬਜ਼ੁਰਗ ਹੁੰਦੇ ਨੇ, ਉਹਨਾਂ ਦੀ ਸਲਾਹਾਂ ਜਿਹੜੀਆਂ ਹੁੰਦੀਆਂ ਨੇ ਉਹ ਕੌੜੀਆਂ ਤਾਂ ਜ਼ਰੂਰ ਹੁੰਦੀਆਂ ਨੇ, ਪਰ ਸੱਚੀਆਂ ਹੁੰਦੀਆਂ ਨੇ। ਜਿਹੜੇ ਲੋਕ ਥੋੜ੍ਹੀ ਦੂਰ ਦਾ ਸੋਚਦੇ ਨੇ, ਉਹ ਸਾਡੇ ਲਈ ਕਈ ਵਾਰੀ ਰੱਬ ਵਰਗਾ ਕੰਮ ਕਰ ਦਿੰਦੇ ਨੇ। ਜ਼ਿਆਦਾਤਰ ਉਹਨਾਂ ਦੀ ਗੱਲ ਅੱਜ ਨਹੀਂ ਤਾਂ ਕੱਲ੍ਹ ਸਮਝ ਜ਼ਰੂਰ ਆਉਂਦੀ ਆ, ਪਰ ਜਦੋਂ ਸਮਝ ਆਉਂਦੀ ਆ ਤਾਂ ਜ਼ਿੰਦਗੀ ਬਚਾ ਜਾਂਦੀ ਆ। ਦੋਸਤੋ, ਮੰਨਦੇ ਆ ਕਿ ਅੱਜ ਕੱਲ੍ਹ ਟੈਕਨੋਲੋਜੀ ਦਾ ਸਮਾਂ, ਸਭ ਕੁਝ ਐਡਵਾਂਸ ਹੋ ਗਿਆ, ਪਰ ਫਿਰ ਵੀ ਆਪਣੇ ਪਿਛੋਕੜ ਨੂੰ, ਆਪਣੇ ਅਤੀਤ ਨੂੰ ਕਦੇ ਵੀ ਨਹੀਂ ਭੁੱਲਣਾ ਚਾਹੀਦਾ। ਵੱਡਿਆਂ ਦੀ, ਮਾਂ-ਬਾਪ ਦੀ, ਬਜ਼ੁਰਗਾਂ ਦੀ, ਉਹਨਾਂ ਦੀ ਸਲਾਹ ਦੇ ਨਾਲ ਚੱਲਣਾ ਚਾਹੀਦਾ। ਉਹਨਾਂ ਦੀ ਸਲਾਹ ਜੇ ਆਪਾਂ ਮੰਨਾਂਗੇ ਤਾਂ ਆਪਾਂ ਜ਼ਿੰਦਗੀ 'ਚ ਕਿਤੇ ਫੇਲ ਨਹੀਂ ਹੋਵਾਂਗੇ, ਆਪਾਂ ਕਦੇ ਅਸਫਲ ਨਹੀਂ ਹੋਵਾਂਗੇ। ਧੰਨਵਾਦ ਦੋਸਤੋ, ਕਹਾਣੀ ਵਧੀਆ ਲੱਗੀ ਤਾਂ ਸ਼ੇਅਰ ਕਰਨਾ ਵੱਧ ਤੋਂ ਵੱਧ, ਹੌਸਲਾ ਅਫਜ਼ਾਈ ਦੇ ਲਈ ਕਮੈਂਟ ਕਰਨਾ, ਲਾਈਕ ਕਰਨਾ। ਮੇਰੇ ਪੇਜ ਨੂੰ ਅੱਜ ਤੱਕ ਜਿਨ੍ਹਾਂ ਨੇ ਫੋਲੋ ਨਹੀਂ ਕੀਤਾ, ਕਿਰਪਾ ਕਰਕੇ ਫੋਲੋ ਕਰਨਾ, ਤਾਂ ਜੋ ਇਸ ਤਰ੍ਹਾਂ ਦੀਆਂ ਕਹਾਣੀਆਂ, ਚੰਗੀਆਂ ਚੰਗੀਆਂ ਕਹਾਣੀਆਂ ਤੁਹਾਡੇ ਕੋਲ ਹਰ ਰੋਜ਼ ਸਵੇਰੇ ਸਵੇਰੇ ਪਹੁੰਚ ਜਾਇਆ ਕਰਨ। ਹੁਣ ਗਲਤੀ ਭੁੱਲ ਚੁੱਕ ਮਾਫੀ, ਮੈਨੂੰ ਦਿਓ ਇਜਾਜ਼ਤ, ਮਿਲਦੇ ਹਾਂ ਕਿ ਕਿਸੇ ਨਵੀਂ ਕਹਾਣੀ, ਨਵੀਂ ਵੀਡੀਓ, ਨਵੇਂ ਟੌਪਿਕ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।